ਦੋਸਤੋ, ਮੈਂ ਤੁਹਾਡਾ ਆਪਣਾ ਸਤਪਾਲ ਸਿੰਘ ਲੌਂਗੋਦੇਵਾ। ਪਿਆਰ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਵਾਲੀ ਵੀਡੀਓ ਦਾ ਅਗਲਾ ਭਾਗ ਲੈ ਕੇ ਹਾਜ਼ਰ ਹਾਂ। ਸੁਪਰ ਕਾਪ ਕੇ ਬੁੱਚੜ, ਇਹ ਦੋ ਕਿਤਾਬਾਂ ਲਿਖੀਆਂ ਹੋਈਆਂ ਜੀ, punjab ਦਾ ਬੁੱਚੜ ਤੇ Super Cop। ਹੁਣ ਇੱਕ ਕਲਿੱਪ ਪਹਿਲਾਂ ਛੋਟਾ ਜਿਹਾ ਸੁਣ ਲਓ, ਫਿਰ ਆਪਾਂ ਅੱਗੇ ਚੱਲਦੇ ਹਾਂ, ਫਿਰ ਉਹਦੇ ਤੇ ਵਿਸ਼ਲੇਸ਼ਣ ਕਰਦੇ ਹਾਂ।
ਮੈਨੂੰ ਇੱਕ ਬੜਾ ਵੱਡਾ ਅਕਾਲੀ ਲੀਡਰ ਸਪੈਸ਼ਲੀ ਬੁਲਾਇਆ ਮਿਲਣ ਤੋਂ। ਬਜ਼ੁਰਗਾਂ ਨੇ ਕੋਈ ਕਿਤਾਬ ਲਿਖੀ ਸੀ, ਉਹਦੇ 'ਚ ਇਹਨਾਂ ਦੇ ਬਾਰੇ ਲਿਖਿਆ ਸੀਗਾ। ਉਹ ਕਹਿੰਦਾ ਜੀ ਦੇਖੋ ਗਿੱਲ ਸਾਹਿਬ ਜੋ ਮਰਜ਼ੀ ਲਿਖ ਲੈਣ, ਜੋ ਮਰਜ਼ੀ ਕਹਿ ਦੇਣ, ਹਾਂ, ਬੜੀ ਤਹੱਮਲ ਮਿਜ਼ਾਜੀ ਨਾਲ ਗੱਲ ਕਰਨ ਵਾਲਾ ਬੰਦਾ। ਕਹਿੰਦਾ ਕਿ ਜਿੰਨੀ ਦੇਰ ਅਸੀਂ ਹੈਗੇ ਆ ਨਾ, ਗਿੱਲ ਸਾਹਿਬ ਦੀ ਆਨ ਬਾਨ ਸ਼ਾਨ 'ਚ ਕੋਈ ਫਰਕ ਨਹੀਂ ਪਊਗਾ, ਹੁਕਮ ਉਦਾਂ ਹੀ ਬਜਾਇਆ ਜਾਊਗਾ ਜਿਵੇਂ ਉਹ ਡੀਜੀਪੀ ਸੀਗੇ। ਪਰ ਕਹਿੰਦੇ ਕਿ ਸਾਡੀ ਮਜਬੂਰੀ ਹੈ, ਅਸੀਂ ਉਹਨਾਂ ਦੇ ਹੱਕ 'ਚ ਨਹੀਂ ਬੋਲ ਸਕਦੇ, ਅਸੀਂ ਉਹਨਾਂ ਦੇ ਉਲਟ ਬੋਲਨੇ। ਜੇ ਅੱਜ ਕਹਿੰਦਾ ਮੈਂ ਇਸ ਕੁਰਸੀ ਤੇ ਅਸੀਂ ਬੈਠੇ ਹੈਗੇ ਆ, ਦੋ ਸ਼ਖਸੀਅਤਾਂ ਕਰਕੇ ਬੈਠੇ ਆ, ਇੱਕ ਅਕਾਲ ਪੁਰਖ ਵਾਹਿਗੁਰੂ ਤੇ ਦੂਜਾ KPS Gill.
ਦੋ ਸ਼ਖਸੀਅਤਾਂ ਕਰਕੇ ਕੁਰਸੀ ਤੇ ਬੈਠੇ ਆ, ਇੱਕ KPS Gill ਤੇ ਦੂਜਾ ਅਕਾਲ ਪੁਰਖ।
ਅਕਾਲੀ ਲੀਡਰ
ਹੁਣ ਇਹਨਾਂ ਬੇਗੈਰਤਾਂ ਦੀ ਨਜ਼ਰ ਦੇ ਵਿੱਚ ਅਕਾਲ ਪੁਰਖ ਦਾ ਰੁਤਬਾ ਕੀ ਆ, ਤੁਸੀਂ ਇਸ ਗਿੱਲ ਸਾਹਿਬ ਦੀ ਗੱਲ ਤੋਂ ਹੀ ਅੰਦਾਜ਼ਾ ਲਾ ਲਓ। ਮੈਂ ਕਹਿੰਦਾ ਫਿਰ ਵੀ ਚੰਗੀ ਗੱਲ ਆ, ਮੈਂ ਧੰਨਵਾਦ ਕਰਦਾ ਜਿਹੜੇ ਉਹਨਾਂ ਨੇ ਇੰਨੇ ਕੁ ਕੌੜੇ ਸੱਚ ਜਿਹੜੇ ਆ ਬੋਲ ਦਿੱਤੇ, ਤਾਂ ਹੀ ਆਪਾਂ ਅੱਜ ਇਹਦੇ ਉੱਤੇ ਚਰਚਾ ਕਰ ਰਹੇ ਹਾਂ। KPS Gill ਦੀ ਐਂਟਰੀ ਜਿਹੜੀ ਹੁੰਦੀ ਆ ਜੂਨ 1984 ਦੇ ਅਟੈਕ ਤੋਂ ਇੱਕ ਮਹੀਨਾ ਬਾਅਦ KPS Gill ਦੀ ਐਂਟਰੀ ਹੋ ਜਾਂਦੀ ਆ, ਜਦੋਂ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨਾਲ ਗੱਲਬਾਤ ਕਰਨ ਵਾਸਤੇ ਨਿਰਣਾ ਲਿਆ ਜਾਂਦਾ ਤੇ ਭਾਈ ਮਨਜੀਤ ਸਿੰਘ ਨੂੰ ਤਿਆਰ ਕੀਤਾ ਜਾਂਦਾ। ਉਸ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਨਾਲ ਗੱਲ ਕੀਤੀ ਜਾਂਦੀ ਹੈ, ਕਿਉਂਕਿ ਇਹ ਸਾਰਾ ਪਵਾੜਾ ਜਿਹੜਾ ਪਾਉਣ ਦੇ ਵਿੱਚ ਯੋਗਦਾਨ ਜਿਹਦਾ, ਜਿਹੜੇ ਲੀਡਰ ਦੀ ਇਹ ਗੱਲ ਕਰ ਰਹੇ ਆ ਉਹੀ ਲੀਡਰ ਹੈ। ਇਹ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਹੀ ਕਰ ਰਹੇ ਆ, ਮੈਂ ਨਾਂ ਲੈ ਦਿੰਦਾ, ਕਿਉਂਕਿ 1978 ਦੇ ਵਿੱਚ ਇੱਕ ਨਿਰੰਕਾਰੀ ਪ੍ਰੋਗਰਾਮ ਦੀ ਆਗਿਆ ਦੇਣੀ ਸਰਕਾਰ ਵੱਲੋਂ, ਫਿਰ ਇੱਕ ਅਖਬਾਰ ਦੇ ਵੱਲੋਂ, ਉਸ ਵੇਲੇ ਦੇ ਚਰਚਿਤ ਅਖਬਾਰ ਵੱਲੋਂ ਅੱਗ ਲਾਉਣੀ, ਜਿਹੜਾ ਮੀਡੀਏ ਦਾ ਰੋਲ ਬੜਾ ਵੱਡਾ punjab ਨੂੰ ਅੱਗ ਵਿੱਚ ਧੱਕਣ ਦਾ ਰਿਹਾ। ਉਸ ਵੇਲੇ 1978 ਦੇ ਵਿੱਚ ਜਗਬਾਣੀ ਅਖਬਾਰ ਦੇ ਲਾਲਾ ਜਗਤ ਨਾਰਾਇਣ, ਉਦੋਂ ਬਾਅਦ ਉਹਦਾ ਕਤਲ ਹੋਣਾ 81 'ਚ। ਫਿਰ ਇਹ ਲੜਾਈ ਜਿਹੜੀ ਸੀਗੀ ਅਨੰਦਪੁਰ ਮਤੇ ਦੀ ਲੜਾਈ, punjab ਵਰਸਸ ਸੈਂਟਰ ਸਰਕਾਰ ਸੀ, punjab ਵਰਸਸ delhi ਸੀ। ਲਾਲਾ ਜਗਤ ਨਾਰਾਇਣ ਦੇ ਕਤਲ ਤੋਂ ਬਾਅਦ ਇਹਨਾਂ ਹੀ ਅਕਾਲੀ ਲੀਡਰਾਂ ਵੱਲੋਂ ਉਹਨੂੰ ਸ਼ਹੀਦੀ ਦਾ ਖਿਤਾਬ ਦੇ ਦੇਣਾ, ਉਹਨਾਂ ਦੇ ਪ੍ਰੋਗਰਾਮਾਂ 'ਚ ਸ਼ਿਰਕਤ ਕਰਨੀ, ਨਿਰੰਕਾਰੀਆਂ ਦੇ ਪ੍ਰੋਗਰਾਮਾਂ 'ਚ ਸ਼ਿਰਕਤ ਕਰਨੀ। ਉਹ ਅਖਬਾਰ ਇਹਨਾਂ ਦੀ ਪਿੱਠ ਤੇ ਖੜਾ ਸੀ ਨਿਰੰਕਾਰੀਆਂ ਦੇ ਤੇ ਇਹ ਸਾਰੇ ਵਰਤਾਰੇ ਦੀ। ਉਹ ਜਿਹੜੀ ਲੜਾਈ ਸੀ ਹਿੰਦੂ ਵਰਸਸ sikh ਬਣਾ ਦਿੱਤੀ ਗਈ, ਉਹਨੂੰ punjab ਦੇ ਵਿੱਚ ਹੀ ਮੋੜਤਾ।
ਪ੍ਰੈਸ ਦਾ ਹੁਣ ਦੂਸਰਾ ਯੋਗਦਾਨ ਅੱਗ ਲਾਉਣ ਦਾ ਕੀ, 2007 ਦੇ ਵਿੱਚ ਸੌਦਾ ਸਾਧ ਦੀ ਤਸਵੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਵਾਂਗ ਰਚਾ ਕੇ ਜਦੋਂ ਅਜੀਤ ਅਖਬਾਰ ਵੱਲੋਂ ਇੱਕ ਪੂਰੇ ਪੰਨੇ ਦਾ ਇਸ਼ਤਿਹਾਰ ਦਿੱਤਾ ਜਾਂਦਾ, ਉਹ ਅੱਗ ਲਾਉਣ ਤੋਂ ਬਾਅਦ ਉਹਨੂੰ ਰਾਜ ਸਭਾ ਦੀ ਮੈਂਬਰ, ਉਹਨਾਂ ਨੂੰ ਪਦਮ ਸ਼੍ਰੀ, ਹਾਲਾਂਕਿ ਉਹਦੇ ਖਿਲਾਫ ਕੇਸ ਚੱਲਦਾ ਪੈਂਡਿੰਗ, ਕਦੇ ਮਿਲ ਨਹੀਂ ਸਕਦਾ ਇਹੋ ਜਿਹੇ ਬੰਦਿਆਂ ਨੂੰ ਪਦਮ ਸ਼੍ਰੀ ਜਿਹਦੇ ਖਿਲਾਫ ਕੇਸ ਚੱਲਦੇ ਹੋਣ, ਪਰ ਅਗਲਿਆਂ ਨੇ ਦਵਾਤਾ। ਕਾਰਨ ਇਹੀ ਹੈ ਨਾ, ਅਗਲੇ ਮੌਕੇ ਮੌਕੇ ਸਿਰ ਉਹਨਾਂ ਦੇ ਕੰਮ ਆਉਂਦੇ ਆ। ਹੁਣ ਜਿਹੜੀ ਮੈਂ ਤੁਹਾਨੂੰ ਕੱਲ੍ਹ ਗੱਲ ਕੀਤੀ ਸੀ ਵੀ KPS Gill ਨੇ ਜਦੋਂ ਬਾਦਲ ਇਹ ਸਾਰੇ ਵਰਤਾਰੇ ਚੋਂ ਬਾਹਰ ਹੋ ਗਿਆ, ਬਾਦਲ ਨੂੰ ਪਤਾ ਸੀ ਵੀ ਇਸ ਤੋਂ ਬਾਅਦ ਮੈਂ ਇੱਕ ਲੰਬੀ ਪਿੱਚ ਖੇਡਣੀ ਆ। ਉਸ ਵੇਲੇ ਜਿਹੜੇ ਇਹ ਜਿਹੇ ਕੱਚ ਘਰੜ ਲੀਡਰ ਸੀ ਮਨਜੀਤ ਸਿੰਘ ਵਰਗੇ, ਪਹਿਲਾਂ ਤਾਂ ਫੈਡਰੇਸ਼ਨ ਦੀ ਪ੍ਰਧਾਨਗੀ ਪਿੱਛੇ ਇਸ ਬੰਦੇ ਨੇ ਰੌਲਾ ਪਾਇਆ। ਚਲੋ ਭਾਈ ਹਰਮੰਦਰ ਸਿੰਘ ਸੰਧੂ ਤੇ ਦੂਜੇ ਨਾਲ ਦੇ ਜਿਹੜੇ ਸਾਰੇ ਫੈਡਰੇਸ਼ਨ ਦੇ ਨੌਜਵਾਨ ਸੀ, ਉਹਨਾਂ ਨੇ ਇਹਨੂੰ ਪ੍ਰਧਾਨ ਬਣਾ ਦਿੱਤਾ ਵੀ ਚਲੋ ਵੀ ਇਹ ਫੈਡਰੇਸ਼ਨ ਦਫਾੜ ਨਾ ਹੋਵੇ। ਉਹਦਾ ਜ਼ਿਕਰ ਜਿਹੜਾ ਹੈਗਾ ਖੁੱਲ੍ਹੇ ਭੇਦ ਦੇ ਵਿੱਚ ਵੀ ਕੀਤਾ ਗਿਆ, ਇਹਦੇ ਵਿੱਚ ਵੀ ਜ਼ਿਕਰ ਕੀਤਾ ਗਿਆ ਵੀ ਪਹਿਲਾਂ ਫੈਡਰੇਸ਼ਨ ਨੂੰ ਹੀ ਦਫਾੜ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਫਿਰ ਦੂਰ ਅੰਦੇਸ਼ੀ ਵਰਤੀ। ਉਸ ਤੋਂ ਬਾਅਦ ਜਿਵੇਂ ਸਖੀਰੇ ਦੀ ਆਪਾਂ ਗੱਲ ਕੀਤੀ, ਉਹਨਾਂ ਨੇ ਬਾਬਾ ਮਾਨੋ ਚਾਹਲ ਨੇ, ਸੁਖਦੇਵ ਸਿੰਘ ਸਖੀਰਾ, ਉਹ ਸਾਰੀ ਟੀਮ ਨੇ ਜਿਸ ਤਰ੍ਹਾਂ ਟਕਸਾਲ ਭਾਈ ਅਮਰੀਕ ਸਿੰਘ ਤੇ ਸੰਤ ਜਰਨੈਲ ਸਿੰਘ ਵੇਲੇ ਕੰਮ ਕਰਦੀ ਸੀ ਫੈਡਰੇਸ਼ਨ ਤੇ ਟਕਸਾਲ, ਐਡੀ ਵੱਡੀ ਟ੍ਰੈਜਡੀ ਵਾਪਰਨ ਤੋਂ ਬਾਅਦ ਵੀ ਫੈਡਰੇਸ਼ਨ ਤੇ ਟਕਸਾਲ ਨੂੰ ਉਸੇ ਪਲੇਟਫਾਰਮ ਤੇ ਲਿਆ ਕੇ ਉਹਨਾਂ ਦੂਰ ਅੰਦੇਸ਼ੀ ਨੌਜਵਾਨਾਂ ਨੇ ਖੜ੍ਹਾ ਕੀਤਾ, ਕਿਉਂਕਿ ਕਿ ਅਹੁਦੇ ਦੀ ਭੁੱਖ ਨਹੀਂ ਸੀ ਉਹਨਾਂ 'ਚ। ਇਹ ਅਹੁਦੇ ਦੀ ਭੁੱਖ ਦੇ ਵੀ ਜਿਹੜੇ ਕਾਰਨ ਸਾਡੀ ਬਰਬਾਦੀ ਦਾ, ਜਿਵੇਂ ਹੁਣ ਤੁਸੀਂ ਸਰਬਜੀਤ ਸਿੰਘ ਨੂੰ MP ਬਣਾ ਦਿੱਤਾ, ਠੀਕ ਆ, ਉਹ ਸਰਦਾਰ ਬੇਅੰਤ ਸਿੰਘ ਦਾ ਪੁੱਤ ਹੈ, ਅਸੀਂ ਸਲਾਮ ਕਰਦੇ ਹਾਂ ਸਰਦਾਰ ਬੇਅੰਤ ਸਿੰਘ ਨੂੰ, ਪਰ ਕੀ ਪਰਿਵਾਰਕ ਮੈਂਬਰਾਂ 'ਚ ਉਹ ਗੁਣ ਹੋ ਸਕਦੇ ਆ ਜਿਹੜੇ ਉਹਨਾਂ ਦੇ ਪਿਤਾ 'ਚ ਸੀ? ਅੱਜ ਹੁਣ ਨਿਆਮੀ ਵਾਲੇ ਵਾਲਾ ਸੁਖਰਾਜ ਕੀ ਕਰੀ ਜਾਂਦਾ ਹੈ? ਅੱਜ ਹੁਣ ਗੱਲਾਂ ਬਾਹਰ ਆ ਰਹੀਆਂ ਨਾ ਵੀ ਉਹਦੇ ਪਰਿਵਾਰਕ ਜਿਹੜਾ ਰੌਲਾ ਪਿਆ ਹੋਇਆ, ਉੱਥੇ ਕਮਿਸ਼ਨ ਦੇ ਪੇਸ਼ੀਆਂ ਹੋ ਕੇ ਆਈਆਂ ਵੂਮਨ ਕਮਿਸ਼ਨ ਦੇ ਵਿੱਚ। ਉਹ ਹੁਣ ਰੌਲਾ ਇਹ ਪਿਆ ਵੀ ਉੱਥੇ ਕੀ ਕੁਛ ਹੁੰਦਾ ਰਿਹਾ ਧਰਨੇ ਵਾਲੀ ਜਗ੍ਹਾ ਦੇ ਉੱਤੇ, ਕਿੰਨੇ ਪੈਸੇ ਉੱਥੇ ਉਹਨਾਂ ਜਨਾਨੀਆਂ ਨੂੰ ਖਵਾਏ ਗਏ। ਇਹ ਅਸੀਂ ਇਹਨਾਂ ਚੀਜ਼ਾਂ ਨੇ ਡੋਬ ਲਿਆ ਵੀ ਜਦੋਂ ਅਸੀਂ ਅਗਲੇ ਦੀ, ਅਸੀਂ ਉਹ ਗੁਣ ਸ਼ਾਇਦ ਅਸੀਂ ਉਹਨਾਂ ਦੇ ਬੱਚਿਆਂ ਵਿੱਚ ਦੇਖ ਲੈਂਦੇ ਹਾਂ। ਇਹ ਵੱਖਰਾ ਵਿਸ਼ਾ ਹੈ ਤੇ ਫਿਰ ਗੱਲ ਕਰਾਂਗੇ। ਮੈਂ ਇੱਕ ਐਗਜ਼ਾਮਪਲ ਦਿੱਤੀ ਹੈ। ਭਾਈ ਅਮਰੀਕ ਸਿੰਘ ਦੇ ਭਰਾ ਹੋਣ ਦਾ ਫਾਇਦਾ ਚੁੱਕਦੇ ਹੋਏ ਪਰ ਬਰਬਾਦੀ ਦਾ ਕਾਰਨ ਬਣਿਆ, ਨੌਜਵਾਨੀ ਦਾ ਘਾਣ ਕਰਾਇਆ ਜਿਹੜਾ ਇਹਨਾਂ ਲੋਕਾਂ ਨੇ। ਆਹ ਪੜ੍ਹ ਲਓ। ਜਦੋਂ ਬੇਤਰਤੀਬੀਆਂ ਗੱਲਾਂ, ਪ੍ਰਧਾਨ ਮੰਤਰੀ ਨਾਲ ਮੈਂ ਇਕੱਲੇ ਨੇ ਗੱਲ ਕਰਨੀ ਹੈ, ਉਹ ਮਾਫੀ ਮੰਗੇ ਸਾਥੋਂ, ਉਹ ਇਹੋ ਜਿਹੀਆਂ ਜਿਹੜੀਆਂ ਮੰਗਾਂ ਕੋਈ ਹੈ ਨਹੀਂ ਸੀ। ਤੇ KPS Gill ਕਹਿੰਦਾ ਵੀ ਜੇ ਤੁਸੀਂ ਫਿਰ ਨਾ ਸੂਤ ਆਏ, ਫਿਰ ਹੋ ਸਕਦਾ ਮੈਨੂੰ ਤੁਹਾਨੂੰ ਪਰਿਵਾਰਾਂ ਸਮੇਤ ਖਤਮ ਕਰਨਾ ਪਵੇ। ਇਹ ਕਿਹਾ ਉਹਨੇ ਉਸ ਵੇਲੇ। ਇਹ ਗੱਲ 1984 ਦੀ ਕਰ ਰਿਹਾ, ਮਈ 1984 ਦੀ। DGP ਲੱਗਦਾ 1988 ਚ, ਜਦੋਂ ਉਹਦੇ ਆਇਆ ਬਲੈਕ ਥੰਡਰ ਜਿਹੜਾ ਆਪਰੇਸ਼ਨ ਹੁੰਦਾ ਆ। ਸਾਰੀ ਜਿਹੜੀ ਇਹ ਕਿਤਾਬ ਆ ਤੁਸੀਂ ਪੜ੍ਹ ਲਿਓ, ਕਿਉਂਕਿ ਬੜਾ ਲੰਮਾ ਚੌੜਾ ਵਿਸ਼ਾ, ਮੈਂ ਤੁਹਾਨੂੰ ਕੁਛ ਚੋਂ ਟੂਕ ਮਾਤਰ ਗੱਲਾਂ ਦੱਸੀਆਂ।
ਫਿਰ ਜੋਧਪੁਰ ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ ਹਰਮੰਦਰ ਸਿੰਘ ਸੰਧੂ ਨੇ ਇੱਕੋ ਸ਼ਰਤ ਰੱਖੀ ਸੀ ਵੀ ਸਾਨੂੰ ਬਿਨਾਂ ਸ਼ਰਤ ਜਿਹੜੇ ਸਾਰੇ ਆਗੂ ਗ੍ਰਿਫਤਾਰ ਕੀਤੇ ਗਏ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਤਾਂ ਕਿ ਅਸੀਂ ਜਾ ਕੇ ਖਾੜਕੂ ਧਿਰਾਂ ਦੇ ਨਾਲ ਗੱਲਬਾਤ ਕਰੀਏ, ਫਿਰ ਅਸੀਂ ਤੁਹਾਨੂੰ ਕੋਈ ਨਿਰਣੇ ਦੱਸ ਸਕਦੇ ਹਾਂ। ਇਹ ਹੁਣ ਇਹਦਾ ਮਨਜੀਤ ਸਿੰਘ ਤਾਂ ਕਹਿੰਦੇ ਵੀ ਮੁੱਖ ਮੰਤਰੀ ਦੀ ਕੁਰਸੀ ਤੋਂ ਲੁਧਿਆਣੇ ਦੀ ਲੋਕ ਸਭਾ ਸੀਟ ਤੇ ਆ ਗਿਆ, ਤੇ ਉੱਥੋਂ ਲਿਆ ਕੇ ਜਿਹੜੇ ਟੌਹੜੇ ਨੂੰ ਇਹ ਕਹਿੰਦਾ ਸੀ ਵੀ ਮੈਂ ਤਾਂ ਉਹਨਾਂ ਦੇ ਨਾਲ ਖੜਾ ਜਿਹੜੇ ਪੰਥ ਨਾਲ ਖੜੇ ਆ, ਤੇ ਮੈਂ ਟੌਹੜੇ ਤੇ ਬਾਦਲ ਨਾਲ ਇਸ ਕਰਕੇ ਨਹੀਂ ਖੜਦਾ ਕਿਉਂਕਿ ਇਹ ਆਪਰੇਸ਼ਨ ਬਲੂ ਸਟਾਰ ਦੇ ਜ਼ਿੰਮੇਵਾਰ ਆ। ਪੜ੍ਹ ਲਿਓ, ਮੈਂ ਉਂਗਲ ਰੱਖਦਾ ਇੱਥੇ, ਆ ਲਓ। ਤੇ ਬਾਅਦ ਵਿੱਚ ਉਹੀ ਬਾਦਲ ਤੇ ਉਹੀ ਟੌਹੜੇ ਦੀਆਂ ਜੁੱਤੀਆਂ 'ਚ ਬੰਦਾ ਪਾਣੀ ਪੀਂਦਾ ਰਿਹਾ। ਮੁੱਖ ਮੰਤਰੀ ਦੀ ਕੁਰਸੀ ਤੋਂ ਚੱਲਿਆ ਤੇ ਅਗਲੇ ਨੇ ਕਲਰਕ ਲਿਆ ਕੇ ਬਣਾ ਕੇ ਬਿਠਾਤਾ ਸ਼੍ਰੋਮਣੀ ਕਮੇਟੀ 'ਚ। ਉਹਨਾਂ ਨੇ ਦੱਸਤਾ ਵੀ ਤੇਰੀ ਔਕਾਤ ਇੰਨੀ ਹੋਈ ਸੀ, ਪਰ ਉਦੋਂ ਤੱਕ ਬਹੁਤ ਕੁਝ ਕੌਮ ਨਾਲ ਹੋ ਗਿਆ। ਉਸ ਤੋਂ ਅੱਗੋਂ ਜਦੋਂ ਹਰਮੰਦਰ ਸਿੰਘ ਸੰਧੂ ਨੂੰ ਇਹ ਗਦਾਰ ਕਹਿੰਦੇ ਆ, ਗਦਾਰੀ ਦਾ ਠੱਪਾ ਲਾਉਂਦੇ ਉਹਦੇ ਤੇ ਹਰੇਕ ਗੱਲ ਦੇ ਉੱਤੇ, ਪਰ ਅੱਜ ਤੱਕ ਇਹ ਲੋਕ ਦੱਸ ਨਹੀਂ ਸਕੇ ਵੀ ਉਹਨੇ ਗਦਾਰੀ ਕੀਤੀ ਕੀ। ਉਹਦੀ ਜਿਹੜੀ ਇਹ ਕਹਿੰਦੇ ਵੀ ਸੰਤ ਜਰਨੈਲ ਸਿੰਘ ਉਹਨਾਂ ਨੂੰ ਬੁਲਾਉਣੋਂ ਹਟ ਗਏ ਸੀਗੇ। ਸੰਤ ਜਰਨੈਲ ਸਿੰਘ ਨੇ ਜਿਉਂਦੇ ਜੀ ਉਹਨੂੰ ਉੱਥੋਂ ਪਾਸੇ ਕਰ ਦਿੱਤਾ ਸੀ, ਪਰ ਇਹ ਅਖਬਾਰ ਦਾ, ਇਸ ਕਿਤਾਬ ਦਾ ਲੇਖਕ ਪੱਤਰਕਾਰ ਜਗਤਾਰ ਸਿੰਘ ਲਿਖਦਾ ਵੀ 1 ਮਈ ਤੋਂ ਲੈ ਕੇ ਜਿਹੜੀ 3 ਜੂਨ ਤੱਕ ਸੰਤ ਜਰਨੈਲ ਸਿੰਘ ਨਾਲ ਗੱਲਬਾਤ ਹੁੰਦੀ ਰਹੀ ਕੇਂਦਰ ਦੇ ਨੁਮਾਇੰਦਿਆਂ ਦੀ, ਅਕਾਲੀ ਲੀਡਰਾਂ ਦੇ ਨਾਲ ਵੀ ਹੁੰਦੀ ਰਹੀ, ਤੇ ਜਦੋਂ ਸੰਤਾਂ ਨਾਲ ਅਖੀਰਲੀ ਗੱਲ ਹੁੰਦੀ ਹੈ 3 ਜੂਨ ਨੂੰ, ਤੇ ਸੰਤ ਉਸ ਵੇਲੇ ਜਿਹੜੇ ਨੁਮਾਇੰਦੇ ਅੰਦਰ ਗੱਲਬਾਤ ਕਰਨ ਵਾਸਤੇ ਆਏ ਸੀ, ਤੇ ਸੰਤਾਂ ਨੇ ਤਿੰਨ ਦੀ ਡਿਊਟੀ ਲਾਉਂਦੇ ਆ ਸੰਤ ਵੀ ਇਹਨਾਂ ਨੂੰ ਸਹੀ ਸਲਾਮਤ ਇਹਨਾਂ ਦੇ ਕੈਂਪ ਤੱਕ ਛੱਡ ਕੇ ਆਉਣਾ ਹੈ। ਉਹਨਾਂ ਦੇ ਵਿੱਚ ਇੱਕ ਸਨ ਭਾਈ ਹਰਮੰਦਰ ਸਿੰਘ ਸੰਧੂ। ਇਹ ਸਾਰਾ ਜ਼ਿਕਰ ਹੈ ਜਿਹੜਾ ਆਖਰੀ ਲਮਹੇ ਦੀ ਗੱਲਬਾਤ ਦੇ ਵਿੱਚ ਇਹ ਕੀਤਾ ਹੋਇਆ, ਲਾ ਲਓ। ਤੇ ਇਹਦੇ ਦੂਸਰੇ ਪਾਸੇ ਸੰਤਾਂ ਨੇ ਭਾਈ ਅਮਰੀਕ ਸਿੰਘ, ਹਰਮੰਦਰ ਸਿੰਘ ਸੰਧੂ ਅਤੇ ਹਰਿੰਦਰ ਸਿੰਘ ਕਾਹਲੋਂ ਨੂੰ ਕੰਪਲੈਕਸ ਵਿੱਚੋਂ ਗੱਲਬਾਤ ਲਈ ਆਏ ਕੇਂਦਰ ਦੇ ਦੋ ਨੁਮਾਇੰਦਿਆਂ ਨੂੰ ਛੱਡ ਕੇ ਆਉਣ ਲਈ ਕਿਹਾ। ਤਿੰਨਾਂ ਨੂੰ ਇਹਨਾਂ ਲੋਕਾਂ ਦੀ ਪਛਾਣ ਨਹੀਂ ਸੀ ਪਤਾ। ਸੰਤ ਭਿੰਡਰਾਂ ਵਾਲਿਆਂ ਦੁਆਰਾ ਨਿਯੁਕਤ ਕੀਤੇ ਗਏ ਉਹਨਾਂ ਤਿੰਨਾਂ ਵਿੱਚੋਂ ਸਿਰਫ ਕਾਹਲੋਂ ਜਿਉਂਦਾ ਹੈ। ਉਸ ਤੋਂ ਪਹਿਲਾਂ ਅਕਾਲੀ ਲੀਡਰਾਂ ਦੇ ਨਾਲ ਗੱਲਬਾਤ ਹੁੰਦੀ ਰਹੀ ਵੀ ਇਹਦਾ ਕੋਈ ਵਿਚਲਾ ਰਸਤਾ ਜਿਹੜਾ ਹੈਗਾ ਕੱਢ ਲਿਆ ਜਾਵੇ, ਪਰ ਇੰਦਰਾ ਗਾਂਧੀ ਉਹ ਕਹਿੰਦੇ ਸਮਝੀ ਨਹੀਂ, ਕਿਉਂਕਿ ਸੰਤਾਂ ਨੇ ਸਾਫ਼ ਲਫ਼ਜ਼ਾਂ 'ਚ ਕਹਿਤਾ ਸੀ ਵੀ ਅਸੀਂ ਅਰਦਾਸ ਕਰ ਚੁੱਕੇ ਹਾਂ ਵੀ ਜਾਂ ਤਾਂ ਮੰਗਾਂ ਮੰਨੀਆਂ ਜਾਣਗੀਆਂ ਤੇ ਜਾਂ ਸ਼ਹੀਦੀ ਪਾਵਾਂਗੇ। ਉਹਨਾਂ ਨੇ ਸ਼ਹੀਦੀ ਪਾ ਦਿੱਤੀ। ਹੁਣ ਜਿਹੜੇ ਇਹ ਇਲਜ਼ਾਮ ਲਾਉਂਦੇ ਆ ਵੀ ਭਾਈ ਹਰਮੰਦਰ ਸਿੰਘ ਸੰਧੂ ਉੱਥੋਂ ਗ੍ਰਿਫਤਾਰ ਕਿਉਂ ਹੋਇਆ, ਹੁਣ ਕੁਰਬਾਨੀ ਤਾਂ ਜੇ ਦੇਖੀਏ ਤੇ ਭਾਈ ਹਰਮੰਦਰ ਸਿੰਘ ਸੰਧੂ ਜੀ ਦੀ ਧਰਮ ਪਤਨੀ ਬੀਬੀ ਉਪਕਾਰ ਕੌਰ, ਸ਼ਾਇਦ ਮੈਂ ਨਾਂ ਭੁੱਲਦਾ ਹਾਂ, ਮੈਨੂੰ ਲੱਗਦਾ ਨਾਂ ਹੀ ਹੈ ਸ਼ਾਇਦ ਪਰਉਪਕਾਰ ਕੌਰ ਸੀ। ਉਹ ਇਸਤਰੀ ਫੈਡਰੇਸ਼ਨ, sikh ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਸਨ, ਭਾਈ ਹਰਮੰਦਰ ਸਿੰਘ ਸੰਧੂ ਜੀ ਦੇ ਧਰਮ ਪਤਨੀ, ਤੇ ਇੱਕ ਬੀਬੀ ਹੋਰ, ਦੋ ਬੀਬੀਆਂ ਫੌਜ ਨਾਲ ਸੰਘਰਸ਼ ਕਰਦੀਆਂ ਹੋਈਆਂ ਸ਼ਹੀਦ ਹੋਈਆਂ, ਜਿਨ੍ਹਾਂ ਵਿੱਚੋਂ ਇੱਕ ਬੀਬੀ ਭਾਈ ਹਰਮੰਦਰ ਸਿੰਘ ਜੀ ਸੰਧੂ ਦੀ ਧਰਮ ਪਤਨੀ ਸਨ ਤੇ ਉਸ ਵੇਲੇ ਦੱਸਦੇ ਆ ਵੀ ਉਹ ਗਰਭਵਤੀ ਵੀ ਸਨ। ਕੀ ਇਹ ਕੁਰਬਾਨੀ ਘੱਟ ਗਿਣੀ ਜਾਵੇਗੀ? ਗਦਾਰੀ ਦਾ ਠੱਪਾ ਲਾਉਣ ਵਾਲਿਓ, ਅੱਜ ਤੱਕ ਤੁਸੀਂ ਇਹ ਨਹੀਂ ਦੱਸ ਸਕੇ ਵੀ ਉਹਨੇ ਗਦਾਰੀ ਕੀ ਕੀਤੀ। ਇਸੇ ਤਰ੍ਹਾਂ ਬਹੁਤੇ ਨੌਜਵਾਨ ਜਿਹੜੇ ਆ ਸ਼ਾਇਦ ਇਸ ਗੱਲ ਨੂੰ ਨਹੀਂ ਜਾਣਦੇ ਹੋਣਗੇ ਕਿ ਸੰਤਾਂ ਦੇ ਨਾਲ 1984 ਦੇ ਵਿੱਚ ਅਕਾਲ ਤਖਤ ਸਾਹਿਬ ਤੇ ਉਸ ਸੰਘਰਸ਼ ਦੇ ਵਿੱਚ ਸੰਤਾਂ ਦੇ ਨਾਲ ਸ਼ਹੀਦ ਹੋਣ ਵਾਲੇ ਸੰਤਾਂ ਦੇ 7 ਦੇ ਕਰੀਬ ਪਰਿਵਾਰਕ ਮੈਂਬਰ ਸਨ, ਜਿਨ੍ਹਾਂ ਵਿੱਚ ਸੰਤਾਂ ਦੇ ਸਕੇ ਭਰਾ ਭਾਈ ਜਗੀਰ ਸਿੰਘ ਜੀ, ਸੰਤਾਂ ਦੇ ਦੋ ਸਕੇ ਭਤੀਜੇ ਭਾਈ ਸਵਰਨ ਸਿੰਘ ਜਿਹੜੇ ਲਾਲਾ ਜਗਤ ਨਾਰਾਇਣ ਕਾਂਡ ਦੇ ਵਿੱਚ ਸਨ, ਤੇ ਭਾਈ ਹਰਦੀਪ ਸਿੰਘ ਜਿਹੜੇ ਭਾਈ ਵੀਰ ਸਿੰਘ ਦੇ ਬੇਟੇ ਸਨ। ਤੀਜਾ ਸੰਤਾਂ ਦਾ ਭਰਾ ਭਾਈ ਜਗਜੀਤ ਸਿੰਘ ਰੋਡੇ, ਜਿਨ੍ਹਾਂ ਦੀ ਆਪਾਂ ਕੱਲ੍ਹ ਜ਼ਿਕਰ ਕਰ ਹਟੇ ਹਾਂ। ਬਾਕੀ ਸੰਤਾਂ ਦੇ ਭਰਾ ਦੇ ਜਵਾਈ ਸੀ ਭਾਈ ਗੁਰਜੀਤ ਸਿੰਘ ਝੋਕ, ਜਿਹੜੇ ਫੈਡਰੇਸ਼ਨ ਦੇ ਬਾਅਦ ਵਿੱਚ ਪ੍ਰਧਾਨ ਸਨ। ਸੰਤਾਂ ਦੇ ਕਾਫੀ ਪਰਿਵਾਰ ਦੇ ਮੈਂਬਰ ਜਿਹੜੇ ਹੈਗੇ ਆ ਸੰਘਰਸ਼ ਦੀ ਭੇਟ ਚੜ੍ਹੇ ਆ। ਪਰ ਆਪਾਂ ਰਹੀਏ ਫਿਰ ਅੱਜ KPS Gill ਦੇ ਉੱਤੇ। ਹੁਣ ਦੋਸਤੋ, Super Cop ਕੇ ਬੁੱਚੜ, ਅੱਜ ਆਪਾਂ ਇੱਥੋਂ ਅਗਲੀ ਗੱਲ ਸ਼ੁਰੂ ਕਰਾਂਗੇ। ਅੱਜ ਆਪਾਂ ਇੱਕ ਪਾਰਟ ਲਵਾਂਗੇ ਸਰਦਾਰ ਜਸਵੰਤ ਸਿੰਘ ਖਾਲੜਾ ਵਾਲਾ। ਜਦੋਂ ਉਹ ਤਿੰਨ ਸ਼ਮਸ਼ਾਨ ਘਾਟਾਂ ਦੀ ਜਾਂਚ ਕਰਦੇ ਆ, ਮੈਂ police ਦੇ ਵਿੱਚ ਰਿਹਾ, ਜਦੋਂ ਅਣਪਛਾਤੀ ਲਾਸ਼ ਦੀ ਅਸੀਂ ਸੰਸਕਾਰ ਕਰਾ ਕੇ ਆਉਂਦੇ ਆ, ਉੱਥੇ ਸਾਡੀ ਐਂਟਰੀ ਹੋਈ ਹੁੰਦੀ ਹੈ ਰਜਿਸਟਰ ਤੇ ਵੀ ਲਾਸ਼ ਲੈ ਕੇ ਆਉਣ ਵਾਲਾ ਕੌਣ ਹੈ। ਜੇ ਅਣਪਛਾਤੀ ਆ ਤੇ ਅਣਪਛਾਤੀ ਲਿਖੀ ਜਾਂਦੀ ਆ, ਤੇ ਜਿਹੜਾ ਕਿਉਂਕਿ ਬਾਲਣ ਜਿਹੜਾ ਹੁੰਦਾ ਉਹ ਮਿਊਨਿਸਪਲ ਕਮੇਟੀ ਵੱਲੋਂ ਤੋਲ ਕੇ ਮਿਲਦਾ, ਉਹ ਸਰਕਾਰੀ ਹੁੰਦਾ, ਉਹਦੀ ਬਕਾਇਦਾ ਉੱਥੇ ਐਂਟਰੀ ਹੁੰਦੀ ਆ ਵੀ ਇੱਕ ਲਾਸ਼ ਦੇ ਉੱਤੇ ਇੰਨਾ ਬਾਲਣ ਆ ਜਿਹੜਾ ਉਹ ਪਾਇਆ ਜਾਂਦਾ। ਹੁਣ ਭਾਈ ਜਸਵੰਤ ਸਿੰਘ ਖਾਲੜਾ ਤਿੰਨ ਸ਼ਮਸ਼ਾਨ ਘਾਟ ਆ ਜਿਹੜੇ ਫਰੋਲਦੇ ਆ, ਦੁਰਗਿਆਨਾ ਮੰਦਿਰ, ਉਹਦੇ ਵਿੱਚ ਉਹ ਕੱਢਦੇ ਆ 300 ਦੇ ਕਰੀਬ ਜਿਹੜੀ ਲਾਸ਼ ਅਣਪਛਾਤੀ ਲਾਸ਼ ਕਹਿ ਕੇ ਸਾੜੀ ਗਈ।
ਜਿਹਦੇ ਵਿੱਚੋਂ 41 ਦੀ ਮੌਤ ਆ ਜਿਹੜੀ ਗੋਲੀ ਲੱਗਣ ਨਾਲ। ਪਰ ਉੱਥੇ ਜਿਹੜਾ ਐਂਟਰੀ ਕੀਤੀ ਹੋਈ ਹੈ FIR ਦੇ ਵਿੱਚ, ਮੈਂ ਹੁਣ ਤੁਹਾਨੂੰ ਥੋੜ੍ਹੀ ਜਿਹੀ ਮੈਂ ਗੱਲ ਸਮਝਾ ਦਿਆਂ ਵੀ ਅਣਪਛਾਤੀ ਲਾਸ਼ ਪਛਾਣੀ ਕਿਵੇਂ ਗਈ, ਇਹ ਲਾਸ਼ਾਂ ਪਹਿਚਾਣੀਆਂ ਕਿਵੇਂ ਗਈਆਂ। ਹੁਣ ਉਹਦੇ ਵਿੱਚ ਕੀ ਸੀ ਵੀ ਜਿਹੜੀ ਤਾਂ FIR ਦਰਜ ਕੀਤੀ ਗਈ ਹੈ, ਉਹਦੀ ਕਹਾਣੀ ਇੱਕੋ ਹੀ ਹੁੰਦੀ ਹੈ ਵੀ ਅਸੀਂ ਹਥਿਆਰਾਂ ਦੀ ਬਰਾਮਦਗੀ ਵਾਸਤੇ ਲੈ ਕੇ ਜਾ ਰਹੇ ਸੀ, ਅੱਗੋਂ ਅੱਤਵਾਦੀਆਂ ਨੇ ਘਾਤ ਲਾ ਕੇ ਹਮਲਾ ਕਰ ਦਿੱਤਾ, ਜਿਹੜਾ ਸਾਡੇ ਕੋਲੇ ਗ੍ਰਿਫਤਾਰ ਬੰਦਾ ਸੀ ਉਹ ਹੱਥਕੜੀਆਂ ਸਮੇਤ ਫਰਾਰ ਹੋ ਗਿਆ ਤੇ ਸਰਚ ਕਰਨ ਤੇ ਉੱਥੇ ਦੋ ਅਣਪਛਾਤੇ ਜਿਹੜੇ ਅੱਤਵਾਦੀ ਮਾਰੇ ਗਏ, ਜਿਨ੍ਹਾਂ ਦੇ ਪੋਸਟਮਾਰਟਮ ਕਰਾ ਕਰਾ ਕੇ ਜਿਹੜਾ ਹੈਗਾ ਲਾਸ਼ਾਂ ਸਰਕਾਰ ਸੰਸਕਾਰ ਦੇ ਲਈ ਹਵਾਲੇ ਫਲਾਨਾ ਸਿੰਘ police ਅਫਸਰ ਕੀਤੀਆਂ ਜਾਂਦੀਆਂ। ਪਰ ਉੱਥੇ ਜਾ ਕੇ ਜਿਹੜੀ ਐਂਟਰੀ ਸ਼ਮਸ਼ਾਨ ਘਾਟ ਦੇ ਵਿੱਚ ਆ, ਉੱਥੇ ਉਹਨਾਂ ਦੇ ਨਾਂ ਦਰਜ ਨੇ ਵੀ ਮੰਨ ਲਓ ਮਰਨ ਵਾਲਾ ਮਨਦੀਪ ਸਿੰਘ ਹੈ, ਪੁੱਤਰ ਬਚਿੱਤਰ ਸਿੰਘ, FIR ਦੇ ਵਿੱਚ ਅਣਪਛਾਤਾ ਤੇ ਸ਼ਮਸ਼ਾਨ ਘਾਟ ਦੇ ਵਿੱਚ ਉਹਦੀ ਜਿਹੜੀ ਹੈ ਆਇਡੈਂਟੀਫਿਕੇਸ਼ਨ ਲਿਖੀ ਹੋਈ ਹੈ ਵੀ ਮਨਦੀਪ ਸਿੰਘ ਸਨ ਆਫ ਬਚਿੱਤਰ ਸਿੰਘ, ਵਾਸੀ ਚਾਟੀਵਿੰਡ, ਉਮਰ ਇੰਨੀ, ਮੌਤ ਦਾ ਕਾਰਨ ਗੋਲੀ ਲੱਗਣ ਦਾ, ਲਾਸ਼ ਕਿਹੜਾ ਥਾਣੇਦਾਰ ਲੈ ਕੇ ਆਇਆ, ਥਾਣੇਦਾਰ ਫਲਾਨਾ ਸਿੰਘ ਤੇ ਨਾਲ ਜਿਹੜੇ ਹੋਰ ਮੁਲਾਜ਼ਮ। ਉਹ ਜਦੋਂ ਭਾਈ ਖਾਲੜਾ ਨੇ ਤਿੰਨ ਸ਼ਮਸ਼ਾਨ ਘਾਟਾਂ ਦੇ ਵਿੱਚੋਂ 3100 ਦੇ ਕਰੀਬ ਲਾਸ਼ ਕੱਢ ਲਈ, ਜਿਹੜੀ ਅਣਪਛਾਤੀਆਂ ਕਹਿ ਕੇ ਇਹਨਾਂ ਨੇ ਜਿਹੜੀਆਂ ਦਰਜ ਕੀਤੀਆਂ ਹੋਈਆਂ। ਮੈਨੂੰ ਇਹ ਗੱਲਾਂ ਮੈਨੂੰ ਬਹੁਤ ਬੋਲਣੀਆਂ ਔਖੀਆਂ, ਬਹੁਤ ਵੱਡਾ ਜਿਗਰਾ ਕਰਕੇ ਇਹ ਗੱਲਾਂ ਮੈਂ ਬੋਲ ਰਿਹਾ, ਕਿਉਂਕਿ ਮੈਂ ਉਸ ਪਾਰਟ ਦਾ ਇੱਕ ਹਿੱਸਾ ਰਿਹਾ, ਪਰ ਮੈਂ ਕਦੇ ਵੀ ਉਸ ਪਾਰਟ ਦਾ ਨਾ ਪਹਿਲੇ ਦਿਨ ਤੋਂ ਹਾਮੀ ਰਿਹਾ, ਨਾ ਮੈਂ ਕਦੇ ਇਹੋ ਜਿਹਾ ਕੰਮ ਆਪਦੀ ਨੌਕਰੀ ਦੌਰਾਨ ਕੀਤਾ, ਕਿਉਂਕਿ ਸਾਡੇ ਤੋਂ ਚਲੋ ਰੈਂਕ ਹੀ ਛੋਟੇ ਸਨ, ਅਸੀਂ ਕੀ ਕਰਨਾ ਸੀ। ਸਾਥੋਂ ਜਿੰਨਾ ਹੋ ਸਕਿਆ ਅਸੀਂ ਕਿਸੇ ਦਾ ਭਲਾ ਜਿੰਨਾ ਸਾਥੋਂ ਹੋ ਸਕਿਆ ਕੀਤਾ। ਮੈਂ ਤੁਹਾਨੂੰ ਪਿਛਲੀ ਐਵੇਂ ਕਈ ਵੀਡੀਓ 'ਚ ਜ਼ਿਕਰ ਕੀਤਾ। ਉਹ ਪਰਿਵਾਰ ਵੀ ਹੁਣ ਮੈਨੂੰ ਕਹਿੰਦੇ, ਇੱਕ ਦੋ ਕਹਿੰਦੇ ਅਸੀਂ ਤੁਹਾਡੇ ਬਾਰੇ ਬੋਲ ਕੇ ਪਾਵਾਂਗੇ, ਯਾਰ ਤੂੰ ਸਾਡੇ ਤੇ ਜਿਹੜਾ ਪਰਉਪਕਾਰ ਕੀਤਾ, ਸਾਡਾ ਵੀ ਫਰਜ਼ ਹੈ ਤੈਨੂੰ। ਚਲੋ ਅਸੀਂ ਕੋਈ ਇਹ ਚੀਜ਼ਾਂ ਨਹੀਂ, ਉਹ ਕਰਾਉਣ ਵਾਲਾ ਪਰਮਾਤਮਾ ਹੁੰਦਾ। ਉਹ ਤੁਹਾਡੇ ਵੇਲੇ ਕੋਈ ਚੰਗਾ ਸਮਾਂ ਸੀ, ਚੰਗੀ ਘੜੀ ਸੀ, ਜਿਹਨੇ ਪਰਮਾਤਮਾ ਨੇ ਤੁਹਾਥੋਂ ਕੋਈ ਚੰਗਾ ਕੰਮ ਕਰਵਾ ਲਿਆ। ਭਾਈ ਜਸਵੰਤ ਸਿੰਘ ਖਾਲੜਾ ਜਦੋਂ ਫਿਰ ਪ੍ਰੈਸ ਕਾਨਫਰੰਸ ਕਰਦੇ ਆ ਵੀ ਜੇਕਰ ਇਹ ਤਿੰਨ ਸ਼ਮਸ਼ਾਨ ਘਾਟਾਂ ਦੇ ਵਿੱਚੋਂ 3100 ਲਾਸ਼ ਜਿਹੜੀ ਅਣਪਛਾਤੀ ਕਹਿ ਕੇ ਸਾੜ ਦਿੱਤੇ ਗਏ ਨੌਜਵਾਨ, ਜਿਨ੍ਹਾਂ ਦੇ ਵਿੱਚ ਜਿਹੜੀ ਉਹਨਾਂ ਦੀ ਉਮਰ, ਹੁਣ ਗਿੱਲ ਸਾਹਿਬ ਮੈਂ ਆਹ ਸਵਾਲ ਤੁਹਾਡੇ ਤੇ ਕਰਦਾ, ਉਹਨਾਂ ਦੇ ਵਿੱਚ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਦੀ ਮਾਤਾ ਜਿਸ ਦੀ ਉਮਰ 78 ਸਾਲ ਤੇ ਇੱਕ ਬੱਚਾ ਸੁਲਤਾਨਵਿੰਡ ਦਾ ਜਿਹਦੀ ਉਮਰ 14 ਸਾਲ, 14 ਸਾਲ ਤੋਂ ਲੈ ਕੇ 78 ਸਾਲ ਦੀ ਬੇਬੇ ਕਿਹੜੀ ਅੱਤਵਾਦੀ ਸੀ? ਇਹ ਬੁੱਚੜਪੁਣਾ ਤੁਹਾਡੇ ਭਰਾ ਦੀ ਪੋਸਟਿੰਗ ਦੇ ਦੌਰਾਨ ਹੋਇਆ।
ਮੈਂ ਕਹਿੰਦਾ ਵੀ ਮੈਨੂੰ ਇਹ ਗੱਲਾਂ ਬੜੀਆਂ ਔਖੀਆਂ, ਪਤਾ ਨਹੀਂ ਮੈਨੂੰ ਇਹਦੀ ਕਿੰਨੀ ਕੀਮਤ ਚੁਕਾਉਣੀ ਇਦੂੰ ਅੱਗੇ ਪੈ ਸਕਦੀ ਆ। ਖਾਲੜਾ ਸਾਹਿਬ ਦਾ ਹਸ਼ਰ ਤੁਹਾਡੇ ਸਾਹਮਣੇ ਆ। ਜਿਹੜੇ ਇਸ ਲਾਈਨ ਤੇ ਚੱਲ ਕੇ ਬੋਲੇ ਆ ਹੁਣ ਤੱਕ, ਉਹਨਾਂ ਦੇ ਹਸ਼ਰ ਤੁਹਾਡੇ ਸਾਹਮਣੇ ਆ। ਤੇ ਰਾਹ ਮੈਨੂੰ ਵੀ ਦਿਸਦਾ, ਰਾਹ ਮੈਨੂੰ ਵੀ ਦਿਸਦਾ। ਇਹ ਨਹੀਂ ਹੈ ਕਿ ਮੈਨੂੰ ਪਤਾ ਨਹੀਂ ਹੈ, ਮੈਂ ਇਹਨਾਂ ਵਿੱਚੋਂ ਆਇਆ, ਮੈਨੂੰ ਸਭ ਪਤਾ। ਬੰਦਾ ਖਪਾਉਣਾ ਕੋਈ ਵੱਡੀ ਗੱਲ ਨਹੀਂ, ਜਦੋਂ ਮਰਜ਼ੀ ਕੋਈ ਦੋਸ਼ ਲਾ ਕੇ ਚੱਕ ਲਓ, ਤੋਂ ਕੁਛ ਕਰ ਦਿਓ ਕਿਸੇ ਨੇ ਕੋਈ, ਕਿਉਂਕਿ ਮਗਰ ਕੋਈ ਖੜਦਾ ਨਹੀਂ। ਸਾਨੂੰ ਆਦਤ ਕੀ ਪੈ ਚੁੱਕੀ ਆ ਛਿੱਤਰ ਖਾਣ ਦੀ। ਐਡੀ ਬਹਾਦਰ, ਐਡੀ ਅਣਖੀ ਕੌਮ ਅੱਜ ਨੀਵੀਆਂ ਪਾ ਕੇ ਬੇਸ਼ਰਮਾਂ ਵਾਂਗੂ ਤੁਰੇ ਫਿਰਦੇ, ਕਿਉਂਕਿ ਲੀਡਰ ਮਾੜੇ ਆ। ਆ ਜਿਹੜੀ ਉਹਨਾਂ ਨੇ ਗੱਲ ਕੀਤੀ ਆ ਨਾ, ਇਹ ਉਹਨਾਂ ਦੇ ਹੁਣ 78 ਸਾਲ ਦੀ ਮਾਤਾ ਕਿਹੜੀ ਅੱਤਵਾਦੀ ਸੀ? ਇੱਕ ਵੀਡੀਓ ਤੁਹਾਨੂੰ ਮੈਂ ਹੋਰ ਦਿਖਾਊਂਗਾ, ਦੱਸਿਓ ਵੀ ਉਹ ਉਸ ਵੇਲੇ ਬੱਚਾ ਜਿਹੜਾ ਪਿੰਡ ਕਿਲੀ ਬੋਦਲਾ ਮਖੂ ਦੇ ਕੋਲ ਆ, ਸੌਰੀ ਕਿਲੀ ਬੋਦਲਾ ਹੀ ਆ, ਉਹ ਭੈਣ ਕੁਲਦੀਪ ਕੌਰ ਉਸੇ ਥਾਣੇ ਦੀ police ਪਾਰਟੀ ਜਾਂਦੀ ਆ, ਉਹਦਾ ਪਰਿਵਾਰ ਸਾਰਾ ਖਤਮ ਕਰਦੀ ਆ। ਉਸੇ ਥਾਣੇ 'ਚੋਂ ਜਦੋਂ ਮੈਂ ਜਾਂਦਾ ਅੱਜ ਤੋਂ 4-5 ਸਾਲ ਪਹਿਲਾਂ, ਰਿਟਾਇਰਮੈਂਟ 20 ਤੋਂ 19 'ਚ, ਉਹ ਅੱਜ ਤੱਕ ਮੈਨੂੰ ਉਹਦਾ ਭਰਾ ਕਹਿੰਦੀ ਆ। ਹੁਣ ਵਰਦੀ ਮੇਰੇ ਵੀ ਉਹ ਪਾਈ ਆ, ਥਾਣਾ ਵੀ ਉਹੀ ਆ ਮਖੂ, ਉਹੀ ਕੁਰਸੀ ਆ, ਉਹੀ ਕੁਰਸੀ ਤੇ ਉਹ ਸੀ, ਉਸੇ ਤੇ ਮੈਂ ਸੀ ਉਸ ਵੇਲੇ, ਉਹੀ ਵਰਦੀ ਆ, ਉਹੀ ਬੰਦੇ ਆ, ਉਹੀ ਥਾਣਾ। ਕੀ ਕਾਰਨ ਹੈ? ਇੱਕ ਉਹਦੀਆਂ ਨਜ਼ਰਾਂ 'ਚ ਬੁੱਚੜ ਆ ਤੇ ਇੱਕ ਨੂੰ ਉਹਦਾ ਭਰਾ ਕਹਿੰਦੀ ਆ। ਇਹ ਕਿਰਦਾਰ ਹੈ। ਸੱਚ ਸਭਨਾ ਕਾ ਖਸਮ ਹੈ, ਸੱਚ ਉੱਪਰ ਆਚਾਰ। ਇਹ ਮੇਰਾ ਆਚਰਣ। ਉਸ ਭੈਣ ਨੂੰ ਜਦੋਂ ਲੋੜ ਪਈ, ਵਿਚਾਰੀ ਨੂੰ ਤੰਗ ਕਰਦੇ ਸੀ, ਮੈਂ ਡਟ ਕੇ ਖੜਾ ਉਹਦੇ ਨਾਲ ਜਾ ਕੇ ਉਹਦਾ ਸਾਰਾ ਕੰਮ ਕਰਵਾਇਆ। ਅੱਜ ਉਹਦਾ ਬੇਟਾ ਕੈਨੇਡਾ 'ਚ ਬੈਠਾ, ਉਹ ਭੈਣ ਕਿਉਂ ਭਰਾ ਮੰਨਦੀ ਹੈ ਮੈਨੂੰ, ਵੇਲੇ ਵੇਲੇ ਮੇਰੇ ਨਾਲ ਦੁੱਖ ਸੁੱਖ ਕਰਦੀ ਆ। ਹੁਣ ਮੈਂ ਵੀ ਵਰਦੀ ਵਾਲਾ ਹੀ ਆ ਨਾ, ਉਹਦੀ ਨਜ਼ਰ 'ਚ ਵਰਦੀ ਵਾਲੇ ਪਹਿਲਾਂ ਕੀ ਸੀ, ਮੈਨੂੰ ਵੇਖ ਕੇ ਹੋ ਸਕਦਾ ਉਹਦੀ ਨਜ਼ਰ ਥੋੜੀ ਬਹੁਤੀ, ਉਹਦੀ ਨਜ਼ਰ ਦੇ ਵਿੱਚ ਇਹ ਚੀਜ਼ ਚੰਗੀ ਆ ਗਈ ਵੀ ਚੰਗੇ ਬੰਦੇ ਵੀ ਹੈਗੇ ਇਸ ਮਹਿਕਮੇ 'ਚ। ਮੈਂ ਕਿਸੇ ਅਫਸਰ ਨੂੰ ਕਿਹਾ ਸੀ ਵੀ 9ਵੀਂ ਕਲਾਸ 'ਚ ਉਹਦਾ ਭਰਾ ਪੜ੍ਹਦਾ, ਸਕੂਲ 'ਚ ਹਾਜ਼ਰੀ ਲੱਗੀ ਹੈ ਜੀ, ਕਿਹੜਾ ਅੱਤਵਾਦੀ ਸੀ? ਹੁਣ ਇਹ Super Cop ਦੀ ਨਿਸ਼ਾਨੀ ਹੈ ਜਾਂ ਬੁੱਚੜ ਦੀ ਨਿਸ਼ਾਨੀ ਹੈ, ਇਹ ਜਵਾਬ ਜ਼ਰੂਰ ਦੇ ਦੇਣ ਜਿਹੜੇ ਪੱਤਰਕਾਰ ਉਹਨਾਂ ਦੇ ਇੰਟਰਵਿਊ ਉਹ ਦੇ ਦੇਣ ਜਾਂ ਲੈ ਦੇਣ ਮੈਨੂੰ। ਉਸ ਤੋਂ ਬਾਅਦ ਤੁਹਾਡਾ ਭਰਾ ਇੱਕ ਚਿੱਟਾ ਝੂਠ ਬੋਲਦਾ ਐਜ਼ ਏ ਡੀਜੀਪੀ। 18 ਜਨਵਰੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ KPS Gill ਚਿੱਟਾ ਝੂਠ ਬੋਲਦਾ। ਇੱਕ ਐਡੇ ਵੱਡੇ ਅਹੁਦੇ ਤੇ ਬੈਠ ਕੇ ਬੰਦਾ, ਜੇ ਉਹ ਗੁਰੂ ਗ੍ਰੰਥ ਸਾਹਿਬ ਘਰੇ ਪ੍ਰਕਾਸ਼ ਕਰਦਾ ਸੀ ਤੇ ਸਿੱਖ ਹੋਣ ਦੇ ਬਾਵਜੂਦ, ਜਦੋਂ ਜਸਵੰਤ ਸਿੰਘ ਖਾਲੜਾ ਪ੍ਰੈਸ ਕਾਨਫਰੰਸ ਤੋਂ 4-5 ਦਿਨ ਪਹਿਲਾਂ ਕਰਦੇ ਆ ਵੀ 3100 ਲਾਸ਼ਾਂ ਤਾਂ ਮੈਂ ਇਹਨਾਂ ਤਿੰਨ ਸ਼ਮਸ਼ਾਨ ਘਾਟਾਂ ਦੇ ਵਿੱਚੋਂ ਪਹਿਚਾਣ ਲਈਆਂ, ਤੇ ਇੰਨਾ ਹੀ ਦੱਸ ਦਿਓ ਵੀ ਕਿਹਦਾ ਪੁੱਤ ਕਿਹੜੀ ਸ਼ਮਸ਼ਾਨ ਘਾਟ 'ਚ ਕਿੱਥੇ ਮੁਕਾਬਲਾ ਬਣਾ ਕੇ ਮਾਰਿਆ, ਇੰਨਾ ਹੀ ਪੁੱਛਿਆ ਸੀ ਉਹਨੇ।
ਪਰ ਤੁਹਾਡਾ ਭਰਾ ਸਾਰੀਆਂ ਹੱਦਾਂ ਪਾਰ ਕਰਦਾ ਹੋਇਆ ਇੱਕ ਇਨਸਾਨੀਅਤ ਦੀਆਂ, ਬੇਸ਼ਰਮੀ ਦੀਆਂ। ਉਹ ਕਹਿੰਦਾ ਜਿਹੜੇ ਲਵਾਰਸ ਬੰਦਿਆਂ ਦੀ ਗੱਲ ਖਾਲੜਾ ਕਰਦਾ, ਜਿਹੜੇ ਨੌਜਵਾਨਾਂ ਦੀ, ਉਹ ਵਿਦੇਸ਼ ਚਲੇ ਗਏ ਆ ਤੇ ਆਪਦਾ ਸੈਟਲਡ ਨੇ। ਆ ਉਸ news ਦੀ ਮੈਂ punjabi ਕੀਤੀ ਹੋਈ ਆ, ਤਾਂ ਪੜ੍ਹ ਲਓ। 16 ਜਨਵਰੀ 1995 ਨੂੰ ਸ਼੍ਰੋਮਣੀ ਅਕਾਲੀ ਦਲ ਦੇ ਮਨੁੱਖੀ ਅਧਿਕਾਰ ਦੇ ਸੰਗਠਨ ਤੇ ਜਨਰਲ ਸਕੱਤਰ ਚੇਅਰਮੈਨ ਜਸਵੰਤ ਸਿੰਘ ਖਾਲੜਾ ਅਤੇ ਜਸਪਾਲ ਸਿੰਘ ਢਿੱਲੋਂ ਨੇ ਲਗਭਗ 25,000 ਲਾਸ਼ਾਂ ਦੀ ਇੱਕ ਰਿਪੋਰਟ ਜਾਰੀ ਕੀਤੀ, ਜਿਨ੍ਹਾਂ ਨੂੰ police ਦੁਆਰਾ ਕਥਿਤ ਤੌਰ ਤੇ ਲਵਾਰਸ ਪਏ ਹੋਣ ਕਰਕੇ ਸੰਸਕਾਰ ਕੀਤਾ ਗਿਆ। 3 ਦਿਨ ਬਾਅਦ ਸ਼੍ਰੀ KPS Gill ਨੇ ਮੀਡੀਆ ਵਿੱਚ ਇੱਕ ਬਿਆਨ ਜਾਰੀ ਕੀਤਾ ਕਿ ਖਾਲੜੇ ਦੇ ਦਾਅਵੇ ਬੇਬੁਨਿਆਦ ਹਨ, ਲਾਪਤਾ ਵਿਅਕਤੀ ਅਸਲ ਵਿੱਚ ਵਿਦੇਸ਼ ਚਲੇ ਗਏ ਸਨ। ਤੇ ਅਗਲੇ ਹੀ ਦਿਨ ਖਾਲੜਾ ਨੇ ਪ੍ਰੈਸ ਕਾਨਫਰੰਸ 'ਚ ਬੋਲਦਿਆਂ ਕਿਹਾ, ਸ਼੍ਰੀ ਗਿੱਲ ਦੇ ਬਿਆਨ ਨੂੰ ਚੁਣੌਤੀ ਦਿੱਤੀ ਤੇ ਉਹਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਕਿ ਮੇਰੇ ਨਾਲ ਜਿੱਥੇ ਮਰਜ਼ੀ ਬਹਿਸ ਕਰ ਲਓ। ਇਹ ਬਿਆਨ ਬਣਿਆ ਖਾਲੜਾ ਸਾਹਿਬ ਦੀ ਮੌਤ ਦਾ ਕਾਰਨ। ਜੋ ਹੱਦਾਂ ਖਾਲੜਾ ਸਾਹਿਬ ਨਾਲ ਪਾਰ ਕੀਤੀਆਂ, ਉਹ ਤਾਂ ਹੁਣ police ਅਫਸਰ ਵੀ ਮੰਨਦੇ ਆ, ਪਿੰਕੀ ਵੀ ਦੱਸ ਗਿਆ, ਕੋਲੇ ਬਹਿ ਕੇ ਤੁਹਾਡੇ ਭਰਾ ਨੇ ਉਹਨੂੰ ਮਰਵਾਇਆ। ਕੀ ਇਹ Super Cop ਸੀ ਕਿ ਬੁੱਚੜ ਸੀ? ਕੀ ਇਹ sikh ਸੀ ਕਿ ਬੁੱਚੜ ਸੀ? ਠੀਕ ਆ, ਔਖਾ ਤੁਹਾਨੂੰ ਵੀ ਬੜਾ, ਔਖਾ ਮੈਨੂੰ ਵੀ ਬੜਾ। ਮੈਨੂੰ ਜੋ ਕੋਈ ਮਰਜ਼ੀ ਕਵੇ, ਮੈਨੂੰ ਕੋਈ ਗਦਾਰ ਕਵੇ, ਮੈਨੂੰ ਕੋਈ ਧੋਖੇਬਾਜ਼ ਕਵੇ, ਜੋ ਮਰਜ਼ੀ ਕਵੇ, ਪਰ ਮੈਂ ਜਿਹੜੀ ਗੱਲ ਕਹਿਤੀ ਉਹਦੇ ਤੇ ਖੜਾ। ਜੇ ਸਾਥ ਤੁਹਾਡਾ, ਜੇ ਤੁਹਾਡਾ ਸਾਥ ਹੈ, ਫਿਰ ਇਹ ਲੇਖੇ 'ਚ ਵੀ ਜ਼ਿੰਦਗੀ ਲਾ ਜਾਵਾਂਗੇ ਤੇ ਕੋਈ ਪਰਵਾਹ ਨਹੀਂ। ਹੁਣ ਅਗਲੀ ਸੁਣੋ ਕੀ ਕਹਿੰਦੇ ਨੇ ਭਾਈ ਸਾਹਿਬ।
ਲੁਧਿਆਣੇ ਦੇ ਅਕਾਲੀ ਲੀਡਰ ਨੇ। ਪੰਜਾਬ ਦੇ। ਨਹੀਂ, ਇਹ ਪੰਜਾਬ ਦੇ। ਇਹ ਉਹ ਕਹਿੰਦਾ ਐਂਡ ਜਿੱਦਾਂ ਬਜ਼ੁਰਗ ਰਿਟਾਇਰ ਹੋਇਆ, ਜੋ ਸਿਕਿਉਰਿਟੀ ਉਹਨਾਂ ਦੀ ਉਦਣ ਸੀਗੀ, ਉਹੀ ਸਿਕਿਉਰਿਟੀ ਉਹਨਾਂ ਦੀ ਲਾਸਟ ਡੇ ਤੱਕ ਸੀ, ਪ੍ਰੋਵਾਈਡਡ ਬਾਈ punjab police. ਐਂਡ ਜਦੋਂ ਮਿਲਦੇ ਸੀਗੇ, ਸਿਰ ਨਮਾ ਕੇ ਮਿਲਦੇ ਸੀ, ਬਹੁਤ ਇੱਜ਼ਤ ਕਰਦੇ ਸੀ। ਸਟੇਜ ਤੋਂ ਕੁਝ ਕਹਿਣ ਤੋਂ ਬਾਅਦ ਕਹਿੰਦੇ ਸੀ, ਗਿੱਲ ਸਾਹਿਬ ਮਜਬੂਰੀ ਦੇ ਵਿੱਚ ਕਿਹਾ ਗਿਆ। ਐਂਡ ਜੇ ਅੱਤਵਾਦ ਖਤਮ ਕਰਾਇਆ ਕਿਸੇ ਨੇ, ਸਭ ਤੋਂ ਵੱਡੀ ਕੰਟਰੀਬਿਊਸ਼ਨ ਅਕਾਲੀਆਂ ਦੀ ਹੈ।
ਅੱਤਵਾਦ ਖਤਮ ਕਰਾਉਣ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਜਿਹੜਾ ਹੈਗਾ ਅਕਾਲੀਆਂ ਦਾ।
ਇਹ ਮੈਂ ਬਾਅਦ 'ਚ ਅਕਾਲੀ ਲੀਡਰ ਨੇ, ਲੁਧਿਆਣੇ ਦੇ ਅਕਾਲੀ ਲੀਡਰ ਨੇ। ਕੰਟਰੀਬਿਊਸ਼ਨ ਅਕਾਲੀਆਂ ਦੀ ਹੈ, ਵੱਡੀ ਕੰਟਰੀਬਿਊਸ਼ਨ ਅਕਾਲੀਆਂ ਦੀ ਹੈ। ਤੁਸੀਂ ਹਥਿਆਰਬੰਦ ਦੇਖਣੇ ਕਈ ਗੱਲ, ਇਹ ਮੈਂ ਬਾਅਦ 'ਚ ਦੱਸੂ। ਅਕਾਲੀ ਲੀਡਰ ਨੇ।
ਉਹ ਕਹਿੰਦੇ ਵੀ ਸਭ ਤੋਂ ਵੱਧ ਯੋਗਦਾਨ ਅਕਾਲੀ ਲੀਡਰਾਂ ਦਾ ਅੱਤਵਾਦ ਖਤਮ ਕਰਾਉਣ ਵਿੱਚ। ਕੀ ਜਸਵੰਤ ਸਿੰਘ ਖਾਲੜਾ ਅੱਤਵਾਦੀ ਸੀ?
ਇੱਕ ਵੀਡੀਓ ਦਿਖਾ ਕੇ ਤੁਹਾਥੋਂ ਇਜਾਜ਼ਤ ਲਵਾਂਗੇ। ਅਗਲੀ ਵੀਡੀਓ ਫਿਰ ਤੱਥਾਂ ਦੇ ਆਧਾਰ, ਇਹਦੇ ਪਤਾ ਨਹੀਂ ਕਿੰਨੇ ਪਾਰਟ ਬਣਨਗੇ। ਮੈਂ ਕਹਿੰਦਾ ਵੀ ਹੁਣ ਨੌਜਵਾਨਾਂ ਵਿੱਚ ਜਾਗਰਤੀ ਸਾਨੂੰ ਲਿਆ ਦੇਣੀ ਚਾਹੀਦੀ ਹੈ। ਉਹ ਨੌਜਵਾਨੋ, ਬਚੋ ਇਹਨਾਂ ਬਗੈਰਤ ਤੇ ਬੇਸ਼ਰਮ ਲੀਡਰਾਂ ਤੋਂ, ਜਿਹੜੇ ਇਹਨਾਂ ਮੁਖਬਰਾਂ ਨੂੰ ਤੁਸੀਂ ਵੋਟਾਂ ਪਾ ਕੇ ਇਹਨਾਂ ਇਹ ਕੁਰਸੀਆਂ ਦਿੱਤੀਆਂ। ਗੁਨਾਹਗਾਰ ਤੁਸੀਂ ਵੀ ਘੱਟ ਨਹੀਂ, ਉਹਨਾਂ 'ਚ ਇੱਕ ਮੈਂ ਵੀ ਆ, ਕਿਉਂਕਿ ਸਾਨੂੰ ਸਮਝ ਜਿਹੜੀ ਆ ਉਹ ਬਹੁਤ ਲੇਟ ਲੱਗਦੀ ਆ। ਅੱਜ ਹੁਣ ਤੁਹਾਡੇ ਦੋ ਤਿੰਨ ਸਵਾਲ ਵਿੱਚ ਆਏ ਸੀ ਵੀ ਅੰਮ੍ਰਿਤਪਾਲ ਬਾਰੇ ਤੁਸੀਂ ਵੀ, ਯਾਰ ਅੰਮ੍ਰਿਤਪਾਲ ਨੇ ਕੀ ਕੌਮ ਦੀ ਖਾਤਰ ਕੀਤਾ, ਮੈਨੂੰ ਦੱਸ ਤਾਂ ਦਿਓ ਹਜੇ ਤੱਕ। ਕਿਹੜੀ ਲੜਾਈ ਸੀ ਅਜਨਾਲੇ ਵਾਲੀ ਕੌਮ ਦੀ? ਦਿਲ ਖੋਲ ਕੇ ਗੱਲ ਕਰਿਓ, ਭੀੜੇ ਦਿਲ ਨਾਲ ਤੇ ਤੰਗ ਦਿਮਾਗ ਨਾਲ ਗੱਲ ਨਾ ਕਰਿਓ। ਦੋ ਪ੍ਰੈਸ ਕਾਨਫਰੰਸਾਂ ਕੀਤੀਆਂ ਮਜੀਠੀਏ ਨੇ ਤੇ ਅੰਮ੍ਰਿਤਪਾਲ ਦਾ ਪਿਓ ਲੱਭਦਾ ਨਹੀਂਗਾ ਉਦਣ ਦਾ। ਜੇ ਸੱਚੇ ਹੁੰਦੇ ਤੇ ਘੇਰਨ ਲੱਗ ਪੈਂਦੇ ਪੰਜਾਬ 'ਚ। ਝੂਠੇ ਆ, ਕਿੰਨੇ ਕੁ ਝੂਠ ਬੋਲੋਗੇ? ਇੱਕ ਸੱਚ ਨੂੰ ਛਪਾਉਣ ਵਾਸਤੇ ਕਿੰਨੇ ਝੂਠ ਬੋਲੋਗੇ? ਦੁੱਖ ਇਸੇ ਚੀਜ਼ ਦਾ ਵੀ ਤੁਸੀਂ ਗੁਰਸਿੱਖ ਹੋ, ਗਲਤੀਆਂ ਹੋ ਗਈਆਂ, ਮੰਨ ਜਾਓ, ਕਿੱਡੀ ਕੁ ਵੱਡੀ ਗੱਲ ਹੈ। ਹੁਣ ਤੁਹਾਡੇ ਬੁਲਾਰੇ ਜਿਹੜੇ ਹੈਗੇ ਆ, ਉਹ ਕੀ ਬੋਲ ਰਹੇ ਆ? ਤੁਸੀਂ ਕਿਹੜਾ ਸਿਧਾਂਤ ਲੈ ਕੇ ਤੁਰੇ ਸੀਗੇ? ਜਿਸ ਦਿਨ ਮੈਂ ਵੀ ਤੁਹਾਡੇ ਮੁੰਡੇ ਦੀ ਸਪੋਰਟ ਕੀਤੀ, ਪਰ ਥੋੜਾ ਜਿਹਾ ਚੱਲ ਕੇ ਪਤਾ ਲੱਗ ਗਿਆ ਵੀ ਇਸ ਬੰਦੇ ਦਾ ਇੱਕ ਭੇਖ ਜ਼ਰੂਰ ਸੰਤ ਜਰਨੈਲ ਸਿੰਘ ਵਾਲਾ ਬਣਾਤਾ, ਬਣਵਾਤਾ ਜਿਨ੍ਹਾਂ ਨੇ ਬਣਾਇਆ ਪਤਾ, ਪਰ ਕੀ ਸੰਤ ਜਰਨੈਲ ਸਿੰਘ ਜਿੰਨੀ ਦੂਰ ਅੰਦੇਸ਼ੀ, ਓਨਾ ਗਿਆਨ ਗੁਰਬਾਣੀ ਦਾ, ਕੀ ਤੇਰੇ ਮੁੰਡੇ ਦੇ ਕੋਲ ਕੋਈ ਉਹੋ ਜਿਹੀ ਚੰਗੀ ਟੀਮ ਸੀ? ਜੇ ਉਹਦੇ ਕੋਲੇ ਟੀਮ ਕਿਹੜੀ ਸੀ, ਉਹ ਤੁਹਾਨੂੰ ਸਭ ਨੂੰ ਪਤਾ, ਕਿਹੜੇ ਬੰਦੇ ਉਹਦੇ ਆਲੇ ਦੁਆਲੇ ਸੀ। ਉਹ ਕੀਤੀਆਂ ਭੁਗਤ ਰਿਹਾ ਇਸ ਵੇਲੇ ਉਹ। ਕਿਹੜੀ ਕਿਤਾਬ 'ਚ ਲਿਖਿਆ ਵੀ ਜੇ ਤੁਹਾਡੇ ਤੇ ਕੋਈ ਸਵਾਲ ਉਠਾ ਦਿੱਤਾ ਤੇ ਤੁਸੀਂ ਉਹਦਾ ਕਤਲ ਕਰਾ ਦਿਓ? ਹੁਣ ਤੁਸੀਂ ਉਹਨਾਂ ਦੇ ਚੁੱਪ ਕਿਉਂ ਆ? ਮਜੀਠੀਏ ਦੇ ਬਿਆਨਾਂ ਦੀ ਤੁਸੀਂ ਜਵਾਬ ਕਿਉਂ ਨਹੀਂ ਦੇ ਰਹੇ? ਤੇ ਕਿਹੜੀ ਕਾਬਲੀਅਤ ਆ? ਕੀ ਵਾਰਸ ਪੰਜਾਬ ਜਥੇਬੰਦੀ ਜਿਹੜੀ ਹੈਗੀ ਉਹ ਇੱਕ ਪਰਿਵਾਰ ਦੀ ਆ, ਮਲਕੀਅਤ ਹੈ ਇਹਨਾਂ ਦੀ? ਕੀ ਗੱਲ, ਮੈਂ ਉਹਦਾ ਮੈਂਬਰ ਨਹੀਂ ਹੋ ਸਕਦਾ? ਕੋਈ ਹੋਰ ਨੌਜਵਾਨ ਮੈਂਬਰ ਨਹੀਂ ਹੋ ਸਕਦੇ? ਫਿਰ ਕਿਹੜੀ ਇਹਨਾਂ ਲੋਕਾਂ 'ਚ ਕਾਬਲੀਅਤ ਹੈ ਜਿਹੜੀ ਇਹ ਸਿਆਸਤ ਨੂੰ ਤੇ ਧਰਮ ਨੂੰ ਸੰਭਾਲ ਸਕਦੇ ਆ? ਇਹ ਤਾਂ ਦੋ ਪ੍ਰੈਸ ਕਾਨਫਰੰਸਾਂ ਤੋਂ ਪੱਤਰਕਾਰਾਂ ਤੋਂ ਲੁਕਦੇ ਫਿਰਦੇ ਆ। ਤੇ ਸਰਬਜੀਤ ਦੀ ਹਾਲਤ ਆਪਾਂ ਸਭ ਨੇ ਵੇਖ ਲਈ ਹੈ। ਅਸੀਂ ਯਾਰ ਇਮੋਸ਼ਨਲ ਲੋਕ, ਬੜੀ ਛੇਤੀ ਅਸੀਂ ਭਾਵੁਕ ਹੁੰਨੇ ਆ। ਠੀਕ ਆ, ਉਹਨਾਂ ਦੇ ਪਿਤਾ ਜੀ ਦੀ ਬਹੁਤ ਵੱਡੀ ਕੁਰਬਾਨੀ ਹੈ, ਉਹਦੇ ਅੱਗੇ ਤਾਂ ਇਹੋ ਜਿਹੀਆਂ 10 ਸੀਟਾਂ ਐਮਪੀ ਦੀਆਂ ਕੁਰਬਾਨ ਆ। ਤਾਲਿਬਾਨਾਂ ਦਾ ਮੁੱਲਾ ਉਮਰ ਲੀਡਰ ਸੀ, ਜਦੋਂ ਉਹਦੀ ਮੌਤ ਹੁੰਦੀ ਆ ਤੇ ਉਹਦੇ ਬੇਟੇ ਨੂੰ ਪ੍ਰਧਾਨ ਜਦੋਂ ਉਹਨੂੰ ਬਣਾਉਣ ਲੱਗੇ, ਉਹ ਕਹਿੰਦਾ ਮੇਰੇ ਵਿੱਚ ਮੇਰੇ ਪਿਤਾ ਵਾਲੀ ਕਾਬਲੀਅਤ ਨਹੀਂ, ਜੇ ਤੁਸੀਂ ਮੇਰੇ ਪਿਤਾ ਨੂੰ ਦੇਖ ਕੇ ਮੈਨੂੰ ਬਣਾ ਰਹੇ ਹੋ, ਨਾ ਮੇਰੇ ਕੋਲੇ ਉਹੋ ਜਿਹਾ ਜੰਗੀ ਤਜਰਬਾ, ਨਾ ਮੇਰੇ ਕੋਲੇ ਉਨੀ ਸੂਝ-ਬੂਝ ਹੈ। ਇਹ ਹੁੰਦੇ ਆ ਲੀਡਰ ਦੇ ਗੁਣ, ਵੀ ਕਿਤੇ ਪਿਤਾ ਦਾ ਫਾਇਦਾ ਚੱਕ ਕੇ ਤਾਂ ਨਹੀਂ ਮੈਨੂੰ ਮੇਰੀ ਇੱਕ ਵੀ ਮੇਰੀ ਉਹ ਭਾਵਨਾ ਦੀ ਕਦਰ ਕਰਦੇ ਹੋ ਵੀ ਮੈਂ ਉਹਦਾ ਬੇਟਾ। ਉਹ ਕਹਿੰਦਾ ਉਹ ਤੂੰ ਬਹੁਤ ਕਾਬਲ ਤੋਂ ਕਾਬਲ ਲੋਕ ਤਾਲਿਬਾਨਾਂ 'ਚ ਬੈਠੇ, ਉਹਨਾਂ ਨੂੰ ਬਣਾਓ। ਉਹ ਤਾਂ ਸਰਵਾਈਵ ਕੀਤੀ ਆ ਕੌਮ।
ਉਹਨਾਂ ਨੇ ਦੋ ਦੋ ਮੰਜ਼ਲਾਂ ਨਹੀਂ ਪਾਈਆਂ, ਉਹ ਵਿਕੇ ਨਹੀਂ, ਤੇ ਉਹਨਾਂ ਨੇ ਕਦੇ ਮੁਖਬਰਾਂ ਨੂੰ ਉਹ ਕੁਰਸੀਆਂ ਨਹੀਂ ਸੌਂਪੀਆਂ। ਤੇ ਕੀਹਤੋਂ ਤੁਸੀਂ ਨਿਆਂ ਭਾਲਦੇ ਸੀ? ਤੁਹਾਡੀ ਹਾਲਤ ਤਾਂ ਉਹ ਡੱਡੂ ਵਾਲੀ ਹੋ ਗਈ ਵੀ ਡੱਡੂ ਨੂੰ ਯਕਦਮ ਉਬਲਦੇ ਪਾਣੀ 'ਚ ਪਾ ਦਈਏ ਤਾਂ ਬੁੜਕ ਕੇ ਚਾਂ ਚਾਂ ਕਰਦਾ ਹੋ ਜਾਂਦਾ, ਪਰ ਉਹੀ ਡੱਡੂ ਨੂੰ ਕਿਤੇ 3-4 ਮਿੰਟ ਪਹਿਲਾਂ ਬਰਫ਼ ਵਾਲੇ ਪਾਣੀ 'ਚ ਪਾ ਕੇ ਤੇ ਉਬਲਦੇ ਪਾਣੀ 'ਚ ਸਿੱਟੀਏ ਨਾ, ਤੇ ਜਦੋਂ ਨੂੰ ਉਹ ਤਾਪਮਾਨ ਆਪਦੇ ਸਰੀਰ ਦਾ ਕਰਦਾ, ਉਦੋਂ ਨੂੰ ਉਹ ਆਪ ਹੀ ਇੱਥੋਂ ਤੱਕ, ਉਦੋਂ ਤੱਕ ਉਹ ਹੋ ਜਾਂਦਾ, ਉਹ ਮੁੜ ਕੇ ਪਾਣੀ 'ਚੋਂ ਨਿਕਲ ਹੀ ਨਹੀਂ ਸਕਦਾ, ਵਿੱਚੇ ਹੀ ਉਬਲ ਜਾਂਦਾ, ਉਹਦੀ ਸੱਤਿਆ ਹੀ ਨਿਕਲ ਜਾਂਦੀ ਹੈ, ਸੱਤਿਆ ਹੀ ਨਹੀਂ ਰਹਿੰਦੀ ਕਿ ਮੈਂ ਹੁਣ ਬਾਹਰ ਨਿਕਲ ਜਾ, ਕਿਉਂਕਿ ਉਹ ਟੈਂਪਰੇਚਰ ਨੂੰ ਆਪਦੇ ਸਰੀਰ ਮੁਤਾਬਕ ਕਰਦਾ। ਇਸੇ ਕਰਕੇ ਤੁਸੀਂ ਅੱਜ ਉਹ ਡੱਡੂ ਵਾਲੀ ਹਾਲਤ ਤੁਹਾਡੀ ਆ, ਸਾਡੀ ਆ। ਹੁਣ ਇੱਕ ਛੋਟੀ ਜਿਹੀ ਬਸ ਵੀਡੀਓ ਕਲਿੱਪ ਦਿਖਾ ਕੇ ਫਿਰ ਇਹਨੂੰ ਵੀਡੀਓ ਖਤਮ ਕਰਾਂਗੇ, ਫਿਰ ਅਗਲੀ ਵੀਡੀਓ ਕੱਲ੍ਹ ਨੂੰ ਕਰਾਂਗੇ।
ਗਈ ਸੀਗੀ।
ਆ ਉਸ ਬੱਚੇ ਦੀ, ਅੱਜ ਉਹ ਬੱਚਾ ਬਾਹਰ ਕਿਸੇ ਵਿਦੇਸ਼ ਵਿੱਚ ਹੈ, ਬੀਬੀ ਕੁਲਦੀਪ ਕੌਰ ਕਿਲੀ ਬੋਦਲਾਂ ਵਾਲੇ ਦਾ ਜੇਠ ਦਾ ਮੁੰਡਾ ਸੀ, ਤੇ ਉਸ ਵੇਲੇ ਇਹ 1.25 ਸਾਲ ਦਾ ਸੀ ਤੇ ਇਹਦੇ ਮੱਥੇ ਵਿੱਚ ਗੋਲੀ ਮਾਰੀ। ਤੇ ਦੱਸਿਓ ਗਿੱਲ ਸਾਹਿਬ, ਇਹ ਕਿਹੜਾ ਅੱਤਵਾਦੀ ਸੀ? ਆ ਦੇਖ ਲਓ।
ਇੱਥੋਂ ਸੀ ਮੇਰੇ ਮਦਰ ਨੇ ਚੱਕਿਆ ਸੀ, ਇੱਥੋਂ ਗੋਲੀ ਲੱਗੀ ਸੀ, ਇੱਥੋਂ ਲੱਗ ਕੇ ਤਾਂਹ ਦੀ ਨਿਕਲ ਗਈ ਸੀ। ਉਸ ਤੋਂ ਬਾਅਦ 'ਚ ਇੱਕ ਪੁਲਿਸ ਵਾਲਾ ਲੈ ਗਿਆ ਸੀ ਉਠਾ ਕੇ, ਉਹਨੇ ਇੱਧਰ ਨੂੰ ਆਪਰੇਸ਼ਨ ਕਰਕੇ ਆ ਜਿਹੜਾ ਜੀ, ਫਿਰ ਉਹਨਾਂ ਨੇ ਮੇਰੇ ਖੱਚ ਮਾਸ ਲਗਾਇਆ ਸੀਗਾ ਜੀ ਇੱਥੇ ਪਹਿਲੋਂ ਲਗਾ ਕੇ। ਇਹ ਥਾਂ ਵੀ ਪੋਲਾ ਹੈ ਸਾਰਾ ਵਿੱਚ ਬਈ, ਹੱਡੀਆਂ ਨਹੀਂ ਗਈਆਂ ਇਸ ਜਗ੍ਹਾ ਤੇ। ਆਹ ਬਾਂਹ, ਇਹ ਬਾਂਹ ਤੇ ਆ ਉਦੋਂ ਤੇਲ ਪਾ ਕੇ ਉਹਨਾਂ ਨੇ ਸਾੜੇ ਸੀਗੇ ਜੀ ਹੱਥ ਸਾਰੇ ਪਰਿਵਾਰ ਦੇ, ਤੇ ਉਦੋਂ ਦੇ ਆਵੇ ਦੋ ਨਿਸ਼ਾਨ ਇੱਥੇ ਮੇਰੇ ਵੀ ਹੈਗੇ। ਇਹ ਮੈਂ 1.5 ਸਾਲ ਦਾ ਸੀ ਉਸ ਟਾਈਮ ਤੇ ਸਾਡੇ ਇੱਕ ਪਰਿਵਾਰ ਦੇ ਸੱਤ ਜੀ ਮਾਰੇ ਗਏ ਸੀ। ਤੇ ਇੱਕ ਮੇਰੀ
ਇਹ ਤੇ ਆਪਾਂ ਕੱਲ੍ਹ ਨੂੰ ਕਰਾਂਗੇ। ਇਹ ਤਾਂ ਪਰਿਵਾਰ ਦਾ ਦੁੱਖ ਜਿਹੜਾ ਦੇਖਿਆ ਨਹੀਂ ਜਾਂਦਾ। ਇਹਦੀ ਬੱਚੇ ਦੀ ਉਮਰ 1.5 ਸਾਲ ਸੀ। Super Cop ਕਹਿਣ ਵਾਲਿਓ, ਸ਼ਰਮ ਕਰੋ, ਇਸ ਬੱਚੇ ਨੇ ਕਿਹੜੀ ਤੋਪ ਫੜੀ ਸੀ ਤੇ ਕਿਹਦੇ ਉੱਤੇ ਚਲਾਈ ਸੀ? ਮੈਂ ਤੁਹਾਨੂੰ ਫੇਰ ਕਹਿਣਾ, ਮੇਰੇ ਵਾਸਤੇ ਪੱਥਰ ਤੇ ਦਿਲ ਤੇ ਪੱਥਰ ਰੱਖ ਕੇ ਗੱਲਾਂ ਬੋਲੀਆਂ ਗਈਆਂ। ਪਤਾ ਨਹੀਂ ਮੈਨੂੰ ਕੀ ਕੀ ਸੁਣਨਾ ਪਊ। ਤੇ ਇੱਕ ਥੋੜ੍ਹਾ ਜਿਹਾ ਮੈਨੂੰ ਅੱਜ ਦੁੱਖ ਲੱਗਿਆ, ਪ੍ਰੋਫੈਸਰ ਰਜਿੰਦਰਪਾਲ ਸਿੰਘ ਬੁਲਾਰਾ, ਉਹਨਾਂ ਦੇ ਭਰਾ ਦਾ ਮੈਨੂੰ ਮੈਸੇਜ ਆਉਂਦਾ। ਪਹਿਲੀ ਗੱਲ ਤਾਂ ਵੀਰ ਜੀ, ਤੁਸੀਂ ਜਦੋਂ ਮੈਨੂੰ ਕਾਲ ਕੀਤੀ, ਇਹ ਉਹਨਾਂ ਦਾ ਐਨਕਾਊਂਟਰ ਹੁੰਦਾ 1987 ਵਿੱਚ, ਮੈਂ ਤਾਂ ਉਸ ਤੋਂ 4 ਸਾਲ ਬਾਅਦ ਇਸ ਮਹਿਕਮੇ 'ਚ ਆਉਣਾ। ਉਦੋਂ ਬਾਅਦ ਤੁਸੀਂ ਅੱਜ ਗੱਲ ਕਰ ਰਹੇ ਹੋ। ਗੁਰਮੀਤ ਸਿੰਘ ਪਿੰਕੀ ਨੇ ਬੀਬੀ ਬੁਲਾਰਾ ਨਾਲ ਗੱਲ ਵੀ ਕੀਤੀ ਸੀ ਵੀ ਮੈਂ ਗਵਾਹੀ ਦੇਣ ਨੂੰ ਵੀ ਤਿਆਰ ਹਾਂ, ਮੈਂ ਵਿਟਨੈਸ ਹਾਂ। ਤੁਸੀਂ ਮੈਨੂੰ ਮੈਸੇਜ ਕੀਤਾ ਵੀ ਤੁਸੀਂ ਇੱਕ ਅਪਰੂਵਲ ਨਹੀਂ ਬਣਾ ਸਕੇ। ਉਹ ਉਸ ਟਾਈਮ ਦੇ ਜਿਹੜੇ ਮੁਲਾਜ਼ਮ ਸੀ, ਉਹਨਾਂ ਵਿੱਚੋਂ ਅੱਧੇ ਤਾਂ ਵੈਸੇ ਹੀ ਮਰ ਚੁੱਕੇ ਆ। ਤੇ ਅਪਰੂਵਲ FIRਾਂ ਦੇ ਉੱਤੇ ਕੇਸ ਚੱਲਦੇ ਹੁੰਦੇ ਵੀ ਤੁਸੀਂ ਕਿਸੇ ਨੂੰ FIR WhatsApp ਕਰਤੀ ਤੇ ਅਪਰੂਵਲ ਬਣਾ ਲਓ ਤੇ ਕੇਸ ਚੱਲ ਪਊਗਾ। ਤੁਸੀਂ ਅਮਰੀਕਾ 'ਚ ਬੈਠੇ ਹੋ ਜਾਂ ਕੈਨੇਡਾ, ਮੈਨੂੰ ਨਹੀਂ ਪਤਾ ਤੁਸੀਂ ਕਿੱਥੇ ਬੈਠੇ ਹੋ, ਤੁਸੀਂ ਆਓ ਪੰਜਾਬ, ਲੜੋ ਭਰਾ ਦੀ ਲੜਾਈ। ਇੱਕ ਬੀਬੀ ਨੂੰ ਮੈਂ ਸਿਰ ਝੁਕਾ ਕੇ ਸਲਾਮ ਕਰਦਾ ਜਿਹਨੇ ਆਪਦੇ ਦਿਓਰ ਦੀ ਲੜਾਈ ਲੜੀ। ਉਹ ਮਾਤਾ ਉਮਰ ਕੈਦ ਦੀ ਸਜ਼ਾ ਕਰਾਈ ਉਹਨੇ SHO ਨੂੰ। ਉਹ ਕਹਿੰਦੀ ਜਿੱਦਣ ਮੇਰਾ ਵਿਆਹ ਹੋਇਆ, ਮੇਰਾ ਦਿਓਰ 10 ਸਾਲ ਤੋਂ ਛੋਟਾ ਸੀ, 10 ਸਾਲ ਤੋਂ ਘੱਟ ਸੀ, ਤੇ ਸਾਲ ਡੇਢ ਸਾਲ ਬਾਅਦ ਮੇਰੀ ਸੱਸ ਦੀ ਮੌਤ ਹੋ ਗਈ। ਕਹਿੰਦੀ ਜਿੱਦਣ ਮੇਰੀ ਬੁੱਕਲ 'ਚ ਇਹ ਵਿਆਹ ਵਾਲੇ ਦਿਨ ਬਿਠਾਇਆ, ਕਹਿੰਦੀ ਮੈਂ ਉਸ ਦਿਨ ਤੋਂ ਹੀ ਆਪਦਾ ਇਹਨੂੰ ਪੁੱਤ ਮੰਨ ਲਿਆ ਸੀ। ਤੇ ਉਸ ਤੋਂ ਬਾਅਦ ਮਾਂ ਦੀ ਮੌਤ ਤੋਂ ਬਾਅਦ ਇਹ ਆਪਦੀ ਮਾਂ ਨਾਲ ਸੌਂਦਾ ਸੀ ਤੇ ਮੈਂ ਭਾਬੀ ਮਾਂ ਬਣ ਕੇ ਆਪਦੇ ਨਾਲ ਇਹਨੂੰ ਸਵਾਇਆ, ਤੇ ਉਹਦੀ ਲੜਾਈ ਲੜੀ ਉਹਨੇ ਵਿਚਾਰੀ ਨੇ, ਨਾਲ ਭਰਜਾਈ ਨੇ, ਔਰ ਉਸ SHO ਨੂੰ ਉਮਰ ਕੈਦ ਦੀ ਸਜ਼ਾ ਕਰਵਾਈ। ਇਹ ਹੁੰਦੀਆਂ ਮਰਦ ਬੀਬੀਆਂ, ਦਲੇਰ ਬੀਬੀਆਂ ਜਿਹੜੀਆਂ ਮਾਈ ਭਾਗ ਕੌਰ ਦੀਆਂ ਵਾਰਸ। ਪਤਾ ਨਹੀਂ ਕਿੰਨੇ ਲਾਲਚ ਉਹਨੂੰ ਦਿੱਤੇ ਗਏ। ਇੱਕ ਦਿਓਰ ਦੀ ਲੜਾਈ, ਢਿੱਡੋਂ ਕੱਢੇ ਤੋਂ ਵੱਧ ਪਿਆਰ ਉਹਨੂੰ ਦਿੱਤਾ ਤੇ ਉਹਦੀ ਆਤਮਾ ਨੂੰ ਸ਼ਾਂਤੀ ਦਿੱਤੀ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਜਿੰਨੇ ਵੀਰ ਮੈਨੂੰ ਕਮੈਂਟ ਕਰਦੇ ਹੋ ਤੁਸੀਂ ਤਾਂ ਸ਼ੇਅਰ ਕਰ ਦਿਆ ਕਰੋ। ਜਿਹੜੀਆਂ ਮੇਰੀਆਂ ਵੀਡੀਓ ਪਾਉਂਦੇ ਹੋ ਤਾਂ ਲੱਖਾਂ 'ਚ ਪਹੁੰਚ ਜਾਂਦੀਆਂ ਤੇ ਸਾਡੀ ਉੱਥੇ ਦੀ ਉੱਥੇ ਹੀ ਖੜੀ ਹੁੰਦੀ ਹੈ, ਫਿਰ ਕੋਈ ਫਾਇਦਾ ਨਹੀਂ ਐਵੇਂ ਕਲਪਣ ਦਾ। ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਇਹ ਵੀਡੀਓ ਹਰੇਕ ਨੌਜਵਾਨ ਦੇ ਫੋਨ 'ਚ ਜਾਣੀ ਚਾਹੀਦੀ ਹੈ। ਮੈਂ ਕੋਈ ਇਹ ਨਹੀਂ ਵੀ ਕੋਈ ਇਹ ਤੋਂ ਮੈਂ ਖੱਟੀ ਖਾਣੀ ਹੈ। ਮੈਂ ਕਹਿੰਦਾ ਕੋਈ ਚਾਰ ਬੰਦੇ ਵੀ ਇਹ ਮੇਰੀਆਂ ਵੀਡੀਓ ਦੇਖ ਕੇ ਕੋਈ ਕੌਮ ਦੀ ਖਾਤਰ ਤੁਰ ਪਏ, ਸਾਡੀ ਕੌਮ ਦੀ ਦਸ਼ਾ ਤੇ ਦਿਸ਼ਾ ਤੇ ਸਾਡੇ ਪੰਜਾਬ ਦੀ ਦਸ਼ਾ ਤੇ ਦੋਨੇ ਹੀ ਸੁਧਰ ਜਾਣਗੀਆਂ। ਇਹ ਆਪਣਾ ਯੋਗਦਾਨ ਹੀ ਹੋਊਗਾ। ਦਿਓ ਆਗਿਆ। ਵਾਹਿਗੁਰੂ।